ਇਹਦਾ ਸਾਰਾ ਕੁਝ ਓਰੀਜਨਲ ਹੈ?
ਸਾਰੀ ਓਰੀਜਨਲ ਹੀ, ਸਨਰੂਫ ਵਾਲਾ ਮਾਡਲ ਹੈ ਜੀ।
ਅੱਛਾ, ਇਹ ਸਨਰੂਫ ਆ ਗਿਆ।
ਹਾਂਜੀ, ਇਹ ਨਵੀਂ ਹੈਗੀ ਹੈ ਵੀਰ ਜੀ।
ਬਾਈ, ਸਨਰੂਫ ਦਿਖਾ ਦੀ।
ਨਵੀਂ ਹੈਗੀ ਹੈ 13.5 ਲੱਖ ਰੁਪਏ ਦੀ।
ਅੱਛਾ ਜੀ।
ਇਹ ਕਾਰ ਤੁਹਾਨੂੰ ਆਪਾਂ ਮੌਕੇ ਤੇ ਬਹਿ ਕੇ 7.25 ਲੱਖ ਰੁਪਏ ਦੀ ਕਾਰ ਦੇ ਦਾਂਗੇ ਜੀ।
ਅੱਛਾ ਜੀ, 7.25 ਲੱਖ ਰੁਪਏ ਦੀ।
ਹਾਂਜੀ।
ਬਾਈ, ਸਨਰੂਫ ਵਾਲੀ ਹੈ, 7.25 ਲੱਖ ਰੁਪਏ ਦੀ ਤੁਹਾਨੂੰ ਆਹ ਗੱਡੀ ਮਿਲ ਜੂਗੀ। ਬਈ ਸਲੈਰੀਓ ਮਿਲ ਜੂ ਜਿਹਨੂੰ ਲੈਣੀ ਆ, ਪੰਜਾਬ ਨੰਬਰ ਆ, 20,000 ਚੱਲੀ ਹੋਈ ਹੈ ਤੇ 20 ਮਾਡਲ ਹੈ, ਠੀਕ ਹੈ।
20 ਮਾਡਲ ਹੈ ਜੀ, 20 ਮਾਡਲ ਹੈ। ਆ ਲਓ।
ਇਹ ਪੰਜਾਬ ਨੰਬਰ ਆ ਬਾਈ, ਅੰਦਰੋਂ ਚੈੱਕ ਕਰਵਾ ਦੇ ਮਾੜੀ ਜੀ, ਠੀਕ ਹੈ। ਕੋਈ ਰੰਗ ਪੇਂਟ ਬਾਈ?
ਕੁਛ ਨਹੀਂ ਪੇਂਟ ਵੀਰੇ, ਸਾਰੀ ਓਰੀਜਨਲ ਗੱਡੀ ਹੈ ਭਰਾ।
ਕੋਈ ਸਾਰੀ ਓਰੀਜਨਲ ਆ ਬਾਈ, ਦੇਖ ਸਕਦੇ ਹੋ। ਕੋਈ ਚਾਹਵਾਨ ਹੋਵੇ ਥੋੜੀ ਜਿਹੀ ਸਸਤੀ ਗੱਡੀ ਦਾ, Alto ਦਾ, ਆਹ ਦੇਖ ਇੰਟੀਰੀਅਰ ਵਗੈਰਾ ਦਿਖਾ ਦੇ ਚੰਗੀ ਤਰ੍ਹਾਂ, ਸਾਫ ਸੁਥਰਾ। ਕਵਰ ਦੇਖ ਲਓ ਬਾਈ ਸੀਟਾਂ ਦੇ, ਬਿਲਕੁਲ ਵਧੀਆ ਨੇ ਪਏ ਨੇ, ਠੀਕ ਹੈ। ਨੀਚੇ ਮੈਟ ਮੂਟ ਵੀ ਸਾਫ ਨੇ, ਸਾਰਾ ਕੁਝ ਵਧੀਆ। ਟਾਇਰ ਨਾਲ ਦੇ ਓਰੀਜਨਲ ਨੇ, ਆਹ ਵੀ ਦਿਖਾ ਦੇ ਚੰਗੀ ਤਰ੍ਹਾਂ ਟਾਇਰ, ਠੀਕ ਹੈ। ਜੋ ਵੀ ਕੰਡੀਸ਼ਨ ਆ ਨਾਲ ਦੀ ਨਾਲ ਦਿਖਾਈ ਜਾਵਾਂਗੇ ਆਪਾਂ।
80 82 ਹਜ਼ਾਰ ਚੱਲੀ ਆ ਵੀਰੇ ਸਾਰੀ ਜੀ।
ਕਿੰਨੀ ਜੀ?
80,000 ਚੱਲੀ ਆ।
80,000 ਚੱਲੀ ਹੋਈ ਹੈ। ਇਹਦੀ ਕੀ ਡਿਮਾਂਡ ਆ ਬਾਈ? ਪੇਂਟ ਪੂੰਟ ਤਾਂ ਨਹੀਂ ਹੋਇਆ ਹੋਇਆ ਇਹਨੂੰ?
ਕੁਛ ਨਹੀਂ ਪੇਂਟ ਵੀਰੇ, ਪਟਿਆਲੇ ਦਾ ਨੰਬਰ ਹੈ।
ਠੀਕ ਹੈ ਜੀ।
ਅਲਾਇਆ ਲੂਏ ਟਾਇਰ ਟੂਰ ਸਾਰਾ ਕੁਝ ਵਧੀਆ ਲੱਗਿਆ ਕਾਰ ਤੇ।
ਟਾਇਰ ਵੀ ਓਰੀਜਨਲ ਨੇ ਹੈ।
ਓਰੀਜਨਲ ਨੰਬਰ ਦੀ ਕਾਰ ਹੈ ਵੀਰੇ।
ਠੀਕ ਹੈ ਜੀ। ਤੇ ਡੀਜ਼ਲ ਹੈ ਕਿ ਪੈਟਰੋਲ ਹੈ?
ਇਹ ਡੀਜ਼ਲ ਹੈ ਜੀ।
ਆਹ ਦੇਖੋ ਬਾਈ, ਆਹ ਵੀ ਗੱਡੀ ਬਿਲਕੁਲ ਸਾਫ ਸੁਥਰੀ ਪਈ ਆ। ਸਾਰੀਆਂ ਗੱਡੀਆਂ ਇਹ ਘਰੇ ਚੱਲੀਆਂ ਹੋਈਆਂ ਨੇ। ਦੋਸਤੋ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਦੋਸਤੋ ਅੱਜ ਆਪਾਂ ਗੱਡੀਆਂ ਲੈ ਕੇ ਆਏ ਆ ਬਾਈ ਬਿਲਕੁਲ ਸਸਤੇ ਰੇਟਾਂ ਦੀਆਂ। ਆਪਾਂ ਖੜੇ ਆ ਇਸ ਟਾਈਮ ਸੰਗਰੂਰ ਜ਼ਿਲ੍ਹੇ ਦੇ ਅੰਦਰ। ਸੰਗਰੂਰ ਜ਼ਿਲ੍ਹੇ ਦੇ ਅੰਦਰ ਬਾਈ ਇੱਕ ਫੈਕਟਰੀ ਹੈ ਚੰਨੋ, ਤੇ ਉਹਦੇ ਆਪੋਜ਼ਿਟ ਇਹ ਜਗ੍ਹਾ ਜਿਹੜੀ ਇੱਥੇ ਬਾਈਆਂ ਦੀ ਚੰਨੋ ਮੋਟਰਜ਼ ਐਂਡ ਪ੍ਰਾਪਰਟੀ ਦੇਖ ਸਕਦੇ ਹੋ, ਠੀਕ ਹੈ।
ਚੰਨੋ
ਇੱਥੇ ਆਏ ਆ, ਬਾਈਆਂ ਨਾਲ ਗੱਲਬਾਤ ਕਰਦੇ ਆ। ਕਿੰਨੀਆਂ ਕਿੰਨੀਆਂ ਗੱਡੀਆਂ ਨੇ ਬਾਈ ਅੱਜ?
ਆਪਣੇ ਕੋਲ ਹੈਗੀਆਂ ਵੀਰੇ 13 14 ਕਾਰਾਂ ਜੀ।
13-14 ਕਾਰਾਂ ਨੇ ਤੇ ਸਾਰੀਆਂ ਜ਼ਿਆਦਾਤਰ ਮੈਨੂੰ ਲੱਗ ਰਿਹਾ ਕਿ ਘਰੇਲੂ ਚੱਲੀਆਂ ਹੋਈਆਂ ਨੇ, ਹਨਾ?
ਮੋਸਟਲੀ ਘਰੇਲੂ ਚੱਲੀਆਂ, ਫਸਟ ਓਨਰ, ਓਨਲੀ ਪੰਜਾਬ ਕੱਲਾ,
ਤੇ ਪੰਜਾਬ ਦੀਆਂ ਸਾਰੇ ਪੰਜਾਬ ਨੰਬਰ, ਸਾਰੇ ਪੰਜਾਬ ਨੰਬਰ ਨੇ ਬਾਈ, ਥੋੜਾ ਧਿਆਨ 'ਚ ਰੱਖਿਓ। ਬਾਕੀ ਲੋਨ ਲਾਣ ਵਗੈਰਾ ਹੋ ਜਾਂਦਾ ਵੀਰ ਜੀ?
ਸਾਰਾ ਕੁਝ ਹੋ ਜਾਂਦਾ ਵੀਰੇ ਸਭ ਕੁਝ।
ਲੋਨ ਵੀ ਹੋ ਜੂ ਬਾਈ, ਸਾਰੀਆਂ ਗੱਡੀਆਂ ਪੰਜਾਬ ਦੀਆਂ ਨੇ। ਗੱਲਬਾਤ ਕਰਦੇ ਆ ਕਿਹਦਾ ਕੀ ਕੁਛ ਹੈ, ਸਾਰਾ ਕੁਝ ਤੁਹਾਡੇ ਨਾਲ ਸ਼ੇਅਰ ਕਰਾਂਗੇ, ਠੀਕ ਹੈ। ਸੋ ਬਾਈ ਜੀ ਆਹ ਗੱਡੀ ਤੋਂ ਸ਼ੁਰੂ ਕਰਦੇ ਆਪਾਂ।
ਇਹ 2020 ਮਾਡਲ ਹੈ ਜੀ,
2020 ਮਾਡਲ ਸਲੈਰੀਓ ਗੱਡੀ ਆ ਨਾ, ਠੀਕ ਹੈ ਜੀ।
ਸਲੈਰੀਓ ਮੈਨੂਅਲ।
ਮੈਨੂਅਲ, ਓਕੇ ਜੀ।
ਹਾਂਜੀ, ਪੈਟਰੋਲ ਵੇਰੀਐਂਟ ਹੈ ਜੀ।
ਆ ਦਿਖਾ ਦੇ ਬਾਈ ਟਾਇਰ ਵਗੈਰਾ ਚੈੱਕ ਕਰਵਾ ਚੰਗੀ ਤਰ੍ਹਾਂ। ਸਾਰਾ ਕੁਝ ਓਰੀਜਨਲ ਹੈ ਇਹਦਾ।
ਹਾਂਜੀ, ਸਾਰੀ ਓਰੀਜਨਲ ਹੈ ਜੀ।
ਆਹ ਅੰਦਰੋਂ ਵੀ ਚੈੱਕ ਕਰਵਾ ਦੀ ਮਾੜਾ ਜਿਹਾ।
30,000 ਚੱਲੀ ਆ ਕੁੱਲ, 30,000 ਜੀ।
ਕਿੰਨੀ? 30,000 ਚੱਲੀ ਹੋਈ ਆ ਬਾਈ, ਆਹ ਦੇਖ ਸਕਦੇ ਹੋ। ਤੇ ਇਹਦੀ ਕੀ ਡਿਮਾਂਡ ਆ ਬਾਈ?
4.5 ਲੱਖ ਰੁਪਈਆ ਜੀ।
4.5 ਲੱਖ ਰੁਪਏ ਦੀ ਬਈ ਸਲੈਰੀਓ ਮਿਲ ਜੂ ਜਿਹਨੂੰ ਲੈਣੀ ਆ, ਪੰਜਾਬ ਨੰਬਰ ਆ, 20,000 ਚੱਲੀ ਹੋਈ ਹੈ ਤੇ 20 ਮਾਡਲ ਹੈ, ਠੀਕ ਹੈ।
20 ਮਾਡਲ ਹੈ ਜੀ, 20 ਮਾਡਲ ਹੈ, ਆਲ ਓਰੀਜਨਲ।
ਠੀਕ ਹੈ ਜੀ। ਸੋ ਲੈ ਬਾਈ ਆਪਾਂ Alto ਕੋਲ ਆਏ ਆ ਬਾਈ ਜੀ। ਇਹ ਕਿੰਨਾ ਮਾਡਲ ਹੈ ਵੀਰ ਜੀ Alto?
ਇਹ 2011 model Alto K10 VXI, ਫਸਟ ਓਨਰ ਹੈ ਜੀ, ਆਲਮੋਸਟ ਓਰੀਜਨਲ ਹੈ ਜੀ।
ਠੀਕ ਹੈ ਜੀ। ਅੱਛਾ, ਤੇ ਇਹਦਾ ਸਾਰਾ ਕੁਝ ਓਰੀਜਨਲ ਹੈ?
ਕੋਈ ਇੱਕ ਅੱਧਾ ਪੀਸ ਮਾਈਨਰ ਹੋ ਸਕਦਾ, ਪਹਿਲੇ ਨਾਂ ਦੀ ਗੱਡੀ ਹੈ ਜੀ, ਓਰੀਜਨਲ ਪੰਜਾਬ ਨੰਬਰ।
ਹਾਂ ਠੀਕ ਆ ਵੀ, ਪੰਜਾਬ ਨੰਬਰ ਆ ਬਾਈ, ਅੰਦਰੋਂ ਚੈੱਕ ਕਰਵਾ ਦੇ ਮਾੜੀ ਜੀ, ਠੀਕ ਹੈ।
ਕੋਈ ਰੰਗ ਪੇਂਟ ਬਾਈ?
ਕੁਛ ਨਹੀਂ ਪੇਂਟ ਵੀਰੇ, ਸਾਰੀ ਓਰੀਜਨਲ ਗੱਡੀ ਆ ਭਰਾ।
ਸਾਰੀ ਓਰੀਜਨਲ ਆ ਬਾਈ, ਦੇਖ ਸਕਦੇ ਹੋ। ਕੋਈ ਚਾਹਵਾਨ ਹੋਵੇ ਥੋੜੀ ਜਿਹੀ ਸਸਤੀ ਗੱਡੀ ਦਾ, Alto ਦਾ, ਆਹ ਖੜੀ ਆ, ਘਰੇਲੂ ਚੱਲੀ ਹੋਈ ਆ।
ਇਹਦਾ 2,10,000 ਰੁਪਏ ਮੰਗਦੇ ਇਹਦਾ ਜੀ।
ਹਾਂਜੀ। ਬਾਈ ਇਹ ਹੈਗੀ ਆ 2,10,000 ਰੁਪਏ ਤੁਹਾਨੂੰ ਇਹ Alto ਮਿਲ ਜੂਗੀ। ਕਿੰਨਾ ਮਾਡਲ ਸੀ?
2011।
2011 ਮਾਡਲ ਦਾ 2,10,000। ਠੀਕ ਆ, ਬਾਕੀ ਇੱਥੇ ਆਉਂਗੇ ਥੋੜਾ ਬਹੁਤ ਮਾਣ ਤਾਣ ਕਰ ਦੇਣਗੇ ਬਾਈ।
VXI। ਹੋ ਜਾਊਗਾ ਜੀ।
i20 ਆਈ ਆ ਬਾਈ, ਇਹ ਕਿੰਨਾ ਮਾਡਲ ਆ?
2015 ਮਾਡਲ ਹੈ ਜੀ।
ਹਾਂਜੀ।
ਆਸਥਾ ਪੁਸ਼ ਬਟਨ।
ਠੀਕ ਹੈ।
ਫਸਟ ਓਨਰ ਹੈ।
ਓਕੇ।
ਆਲਮੋਸਟ ਓਰੀਜਨਲ ਹੈ ਜੀ, VIP number ਆ।
ਠੀਕ ਹੈ ਬਾਈ, ਟਾਇਰ ਟੂਰ ਸਾਰਾ ਕੁਝ ਓਰੀਜਨਲ ਨੇ?
ਹਾਂਜੀ, ਓਰੀਜਨਲ ਹੈ ਜੀ।
ਟਾਇਰ ਦਿਖਾ ਦੇ ਬਾਈ, ਸਾਰੇ ਨਾਲ ਦੇ ਨੇ।
ਪੰਜਾਬ ਨੰਬਰ ਦੀ ਹੈ, ਫਸਟ ਓਨਰ ਆ।
ਜਿਹੜੇ ਵੀ ਕੰਡੀਸ਼ਨ ਹੋਊਗੀ ਚੰਗੀ ਤਰ੍ਹਾਂ ਨਾਲ ਦੀ ਨਾਲ ਦਿਖਾਈ ਜਾਈ, ਠੀਕ ਹੈ। ਆਹ ਦੇਖ, ਇੰਟੀਰੀਅਰ ਵਗੈਰਾ ਦਿਖਾ ਦੇ ਚੰਗੀ ਤਰ੍ਹਾਂ, ਸਾਫ ਸੁਥਰਾ। ਕਵਰ ਦੇਖ ਲਓ ਬਾਈ ਸੀਟਾਂ ਦੇ, ਬਿਲਕੁਲ ਵਧੀਆ ਨੇ ਪਏ ਨੇ, ਠੀਕ ਹੈ। ਨੀਚੇ ਮੈਟ ਮੂਟ ਵੀ ਸਾਫ ਨੇ, ਸਾਰਾ ਕੁਝ ਵਧੀਆ। ਟਾਇਰ ਨਾਲ ਦੇ ਓਰੀਜਨਲ ਨੇ, ਆਹ ਵੀ ਦਿਖਾ ਦੇ ਚੰਗੀ ਤਰ੍ਹਾਂ ਟਾਇਰ, ਠੀਕ ਹੈ। ਜੋ ਵੀ ਕੰਡੀਸ਼ਨ ਆ ਨਾਲ ਦੀ ਨਾਲ ਦਿਖਾਈ ਜਾਵਾਂਗੇ ਆਪਾਂ।
80 82,000 ਚੱਲੀ ਆ ਫਿਰ ਸਾਰੀ ਜੀ।
ਕਿੰਨੀ ਜੀ?
80,000 ਚੱਲੀ ਆ।
80,000 ਚੱਲੀ ਹੋਈ ਹੈ। ਇਹਦੀ ਕੀ ਡਿਮਾਂਡ ਆ ਬਾਈ?
ਇਹਦੀ ਵੀਰ ਜੀ ਮੰਗਦੇ ਆਪਾਂ 5.25 ਲੱਖ ਰੁਪਈਆ।
5.25 ਲੱਖ ਰੁਪਏ ਦੀ ਤੁਹਾਨੂੰ ਇਹ i20 ਮਿਲ ਜੂਗੀ ਬਾਈ। ਆਹ Swift ਆਈ ਆ ਬਾਈ।
ਇਹ 2014 ਮਾਡਲ ਹੈ ਜੀ।
ਹਾਂਜੀ।
ਤੇ ਸੈਕਿੰਡ ਓਨਰ ਹੈ ਜੀ।
ਠੀਕ ਹੈ।
ਆਲਮੋਸਟ ਇਹ ਵੀ ਓਰੀਜਨਲ ਹੈ, ਕੋਈ ਇੱਕ ਅੱਧਾ ਪੀਸ ਮਾਈਨਰ ਹੋ ਸਕਦਾ ਜੀ। ਡੀਜ਼ਲ ਵੇਰੀਐਂਟ ਹੈ, VDI ਹੈ ਜੀ।
ਕੋਈ ਪੇਂਟ ਪੂੰਟ ਤਾਂ ਨਹੀਂ ਹੋਇਆ ਹੋਇਆ ਇਹਨੂੰ?
ਕੁਛ ਨਹੀਂ ਪੇਂਟ ਵੀਰੇ, ਪਟਿਆਲੇ ਦਾ ਨੰਬਰ ਹੈ।
ਠੀਕ ਹੈ ਜੀ।
ਅਲਾਏ ਅਲੂਏ, ਟਾਇਰ ਟੂਰ ਸਾਰਾ ਕੁਝ ਵਧੀਆ ਲੱਗਿਆ ਕਾਰ ਤੇ।
ਟਾਇਰ ਵੀ ਓਰੀਜਨਲ ਨੇ ਹੈ।
ਓਰੀਜਨਲ ਨੰਬਰ ਦੀ ਕਾਰ ਹੈ ਵੀਰੇ।
ਠੀਕ ਹੈ ਜੀ। ਤੇ ਡੀਜ਼ਲ ਹੈ ਕਿ ਪੈਟਰੋਲ ਹੈ?
ਇਹ ਡੀਜ਼ਲ ਹੈ ਜੀ।
ਆਹ ਦੇਖੋ ਬਾਈ, ਆਹ ਵੀ ਗੱਡੀ ਬਿਲਕੁਲ ਸਾਫ ਸੁਥਰੀ ਪਈ ਆ। ਸਾਰੀਆਂ ਗੱਡੀਆਂ ਇਹ ਘਰੇ ਚੱਲੀਆਂ ਹੋਈਆਂ ਨੇ, ਠੀਕ ਆ। ਘਰ ਦੀਆਂ ਆਪਣੀਆਂ ਚੱਲੀਆਂ ਹੋਈਆਂ ਨੇ, ਬਿਲਕੁਲ ਸਾਫ ਸੁਥਰੀਆਂ ਪਈਆਂ ਨੇ, ਦੇਖ ਸਕਦੇ ਹੋ।
ਇਹਦਾ ਵੀਰੇ 4,35,000 ਰੁਪਇਆ ਮੰਗਦੇ ਆਪਾਂ ਜੀ।
ਲੈ ਵੀ 4,35,000। ਬਾਕੀ ਇੱਥੇ ਆਓਗੇ ਥੋੜਾ ਬਹੁਤ ਮਾਣ ਤਾਨ ਹਰ ਗੱਡੀ ਦੇ ਵਿੱਚ ਕਰ ਦੇਣਗੇ ਬਾਈ, ਠੀਕ ਆ। ਤੇ ਇੱਕ ਆ ਬਾਈ Verna ਖੜੀ ਆ, ਇਹ ਕਿੰਨਾ ਮਾਡਲ ਆ ਬਾਈ?
ਇਹ 2013 ਮਾਡਲ ਹੈ ਜੀ।
ਹਾਂਜੀ।
SX 1.6 double air bag.
ਠੀਕ ਹੈ ਜੀ।
ਤੇ ਆਲਮੋਸਟ ਗੱਡੀ ਓਰੀਜਨਲ ਆ, ਜੈਨੂਅਨ ਚੱਲੀ ਹੋਈ ਹੈ ਵੀਰੇ 72,000 ਕਿਲੋਮੀਟਰ।
ਹਾਂਜੀ।
ਫਸਟ ਓਨਰ ਹੈ ਜੀ।
ਠੀਕ ਹੈ ਜੀ।
ਤੇ ਟਾਇਰ ਸਭ ਕੁਝ ਓਕੇ ਭਰਾ, ਲਗਜ਼ਰੀ ਕਾਰ ਆ ਪੂਰੀ, ਅੰਦਰੋਂ ਇੰਟੀਰੀਅਰ ਦੇਖੋ ਜਮਾ ਨਵਾਂ ਪਿਆ ਜੀ।
ਟਾਇਰ ਟੂਰ ਸਾਰਾ ਕੁਝ ਓਰੀਜਨਲ ਹੈ? ਠੀਕ ਹੈ ਬਾਈ, ਦਿਖਾ ਬਾਈ ਅੰਦਰੋਂ, ਕਿਆ ਬਾਤ ਹੈ। ਆਹ ਦੇਖੋ ਬਾਈ, Verna ਦੇ ਸ਼ੌਂਕੀ ਨੇ ਬਾਈ, ਆਹ ਦੇਖ ਸਕਦੇ ਹੋ ਚੰਗੀ ਤਰ੍ਹਾਂ Verna। Cover ਬਾਈ ਵਧੀਆ ਪਾਏ ਹੋਏ ਨੇ ਇਹਦੇ, ਠੀਕ ਹੈ। ਬਾਕੀ ਕੋਈ ਡੈਂਟ ਫੈਂਟ ਕੁਛ ਨਹੀਂ ਹੈਗਾ ਇਹਦੇ, ਕੋਈ ਝਰੀਟ ਨਹੀਂ ਹੈਗੀ। ਇਹਦਾ ਕੀ ਪ੍ਰਾਈਸ ਆ ਬਾਈ ਜੀ?
ਇਹਦਾ ਵੀਰ ਜੀ ਆਪਾਂ ਮੰਗਦੇ ਆ 4.5 ਲੱਖ ਰੁਪਈਆ ਜੀ।
4.5 ਲੱਖ ਦੀ Verna ਮਿਲ ਜੂ ਬਾਈ, ਠੀਕ ਹੈ।
ਡੀਜ਼ਲ ਦੀ ਜੀ, ਫਸਟ ਓਨਰ।
ਫਸਟ ਓਨਰ ਆ ਬਾਈ ਇਹ। ਇਹ ਸੈਕੰਡ ਸੀ?
ਇਹ ਸੈਕਿੰਡ ਸੀਗੀ, ਹਾਂਜੀ।
ਇਹ ਸੈਕੰਡ ਓਨਰ ਹੈ Swift ਗੱਡੀ, ਔਰ Verna ਸੀ ਇਹ ਫਸਟ ਹੈ।
ਹਾਂਜੀ ਹਾਂਜੀ।
ਤੇ ਆ ਡਿਜ਼ਾਇਰ ਖੜੀ ਆ ਬਾਈ ਇੱਕ,
ਇਹ 2015 ਮਾਡਲ ਹੈ ਜੀ,
2015 ਮਾਡਲ ਡਿਜ਼ਾਇਰ ਗੱਡੀ ਖੜੀ ਆ ਬਾਈ, ਪੰਜਾਬ ਨੰਬਰ ਆ, ਸਾਰੀਆਂ ਗੱਡੀਆਂ ਪੰਜਾਬ ਨੰਬਰ ਦੀਆਂ ਨੇ।
ਸੰਗਰੂਰ ਦਾ ਨੰਬਰ ਹੈ ਜੀ। ਆਲਮੋਸਟ ਓਰੀਜਨਲ ਹੈ, ਕੁੱਲ 62,000 ਕਿਲੋਮੀਟਰ ਚੱਲੀ ਹੈ ਜੀ।
ਅੱਛਾ ਜੀ,
ਹਾਂ, ਬਾਕੀ ਓਰੀਜਨਲ ਹੈ ਜੀ ਸਾਰੀ ਜੀ।
ਠੀਕ ਹੈ ਬਾਈ, ਬੰਪਰ ਟੂ ਬੰਪਰ ਇਹ ਵੀ ਓਰੀਜਨਲ ਹੈ ਸਾਰੀ, ਦੇਖ ਸਕਦੇ ਹੋ ਚੰਗੀ ਤਰ੍ਹਾਂ, ਠੀਕ ਹੈ। ਇੱਕ ਵਾਰੀ ਅੰਦਰੋਂ ਸਾਰੀਆਂ ਗੱਡੀਆਂ ਤੁਹਾਨੂੰ ਦਿਖਾਵਾਂਗੇ ਕੱਲੀ ਕੱਲੀ, ਆਹ ਦੇਖ ਸਕਦੇ ਹੋ, ਠੀਕ ਹੈ। ਇੰਟੀਰੀਅਰ ਵਗੈਰਾ, ਸੀਟਾਂ ਵਗੈਰਾ ਦੇਖ ਸਕਦੇ ਹੋ। ਬਾਕੀ ਫੁੱਲ ਕੰਮ ਹੋਇਆ ਹੋਇਆ, ਸਭ ਕੁਝ ਵਧੀਆ, ਮਤਲਬ ਕਿ ਕੋਈ ਕੁਝ ਵੀ ਕਰਨ ਦੀ ਤੁਹਾਨੂੰ ਲੋੜ ਨਹੀਂ ਹੈਗੀ ਯਾਰ, ਮਤਲਬ ਗੱਲ ਮੁੱਕਦੀ ਹੈ ਬਸ, ਕੋਈ ਝਰੀਟ ਨਹੀਂ ਹੈਗੀ।
ਵੀਰ ਜੀ, ਪੰਜਾਬ ਪੰਜਾਬ ਨੰਬਰ ਦੀ ਕਾਰ ਦੀ ਇੱਕ ਮੌਜ ਹੈ ਜੀ।
ਹਾਂਜੀ।
5000 ਰੁਪਇਆ ਦਿਓ, ਨਾਲ ਦੀ ਨਾਲ ਟਰਾਂਸਫਰ ਹੋ ਜਾਂਦੀ ਹੈ ਜੀ। ਕੋਈ HR Delhi number ਆਪਾਂ ਲੈਂਦੇ ਆ, ਪਹਿਲਾਂ ਐਨਓਸੀਆਂ ਦੇ ਪੰਗੇ, ਸਾਰਾ ਕੁਝ ਵੀਰੇ।
ਠੀਕ ਹੈ, ਠੀਕ ਹੈ। ਮਤਲਬ ਤੁਸੀਂ ਨੌ ਵਗੈਰਾ ਕਰਾ ਕੇ ਦੋਗੇ, ਹਨਾ?
9 5000 ਰੁਪਏ ਤੁਸੀਂ ਦੇਣਾ, 9 ਕਰਾ ਕੇ ਨਾਲ ਦੀ ਨਾਲ ਰਸੀਦ ਕਟਾ ਕੇ ਆਪਾਂ ਦਵਾਂਗੇ ਤੁਹਾਨੂੰ ਤੋਰਨ ਤੋਂ ਪਹਿਲਾਂ।
ਠੀਕ ਹੈ ਜੀ।
ਸਾਡੇ ਲਵੇ ਕੋਈ ਐਨਓਸੀਆਂ ਦੇ ਪੰਗੇ ਨਹੀਂ ਹੈਗੇ ਜੀ।
ਲੈ ਵੀ ਨਾਲ ਦੀ, ਹਾਂ, ਠੀਕ ਹੈ,
ਦਿੱਲੀ ਹਰਿਆਣਾ ਦੇ ਐਨਓਸੀ ਦੇ ਬਹੁਤ ਪੰਗੇ ਨੇ ਜੀ, ਕੋਈ ਆਉਂਦੀ ਨਹੀਂ, ਕੋਈ ਇਹ ਉਹ। ਆਪਣਾ ਡਾਇਰੈਕਟ 5000 ਦਿਓ, 9 ਕਰੋ ਤੇ ਘਰੇ ਜਾਓ।
ਠੀਕ ਹੈ ਜੀ।
ਹਾਂਜੀ, ਇਹ 2019 ਮਾਡਲ ਪੈਟਰੋਲ,
ਬਾਈ 2019 ਮਾਡਲ Swift ਖੜੀ ਆ, ਬੜੀ ਸੋਹਣੀ ਲੱਗ ਰਹੀ ਆ, ਟੌਪ ਮਾਡਲ ਹੈ। ਠੀਕ ਹੈ ਜੀ, ਠੀਕ ਹੈ ਜੀ।
ਕੁੱਲ VXI model ਹੈ ਜੀ, ਪੈਟਰੋਲ ਵੇਰੀਐਂਟ ਹੈ ਜੀ।
ਪੈਟਰੋਲ ਆ ਬਾਈ ਆ ਗੱਡੀ ਆ, ਦਿਖਾ ਦੇ ਬਾਈ ਅੰਦਰੋਂ ਚੰਗੀ ਤਰ੍ਹਾਂ, ਟਾਇਰ ਟੂਰ ਚੈੱਕ ਕਰਵਾ ਦਿਆ ਕਰ ਚੰਗੀ ਤਰ੍ਹਾਂ।
ਕੁੱਲ 22,000 ਕਿਲੋਮੀਟਰ ਚੱਲੀ, ਕੁੱਲ 22,000 ਕਿਲੋਮੀਟਰ ਚੱਲੀ ਹੈ ਜੀ,
ਇਹ ਸਿਰਫ 22,000 ਕਿਲੋਮੀਟਰ ਚੱਲੀ ਹੋਈ ਆ ਬਾਈ, ਇਹ ਟੌਪ ਮਾਡਲ ਹੈ Swift ਜਿਹੜੀਆਂ ਹੁਣ ਆ ਰਹੀਆਂ ਨੇ ਅੱਜ ਕੱਲ੍ਹ ਨਵੀਆਂ।
ਸਾਰੀ ਰੀਜਨਲ ਹੈ ਜੀ।
ਠੀਕ ਹੈ, ਤੇ ਇਹਦਾ ਕੀ ਡਿਮਾਂਡ ਆ ਬਾਈ ਜੀ?
ਇਹਦੀ ਵੀਰ ਜੀ ਮੰਗਦੇ ਆ 5,60,000 ਰੁਪਈਆ ਜੀ, ਬਾਕੀ ਮੌਕੇ ਤੇ ਹੋ ਜਾਊ, ਕੋਈ ਗੱਲ ਨਹੀਂ।
5,60,000 ਰੁਪਏ ਦੀ ਬਾਈ Swift ਗੱਡੀ ਹੈ, ਟੌਪ ਮਾਡਲ ਹੈ, 2019 ਮਾਡਲ।
ਪੈਟਰੋਲ ਜੀ, 19 ਮਾਡਲ ਜੀ।
ਠੀਕ ਹੈ, ਪੈਟਰੋਲ ਤੇ ਹੈ ਗੱਡੀ ਇਹ, ਇਹ ਧਿਆਨ 'ਚ ਰੱਖਿਓ ਮਾੜੀ ਜੀ।
ਹਾਂਜੀ,
ਲਓ ਜੀ, ਆਹ ਕਿਹੜੀ ਗੱਡੀ ਹੈ ਬਾਈ?
ਇਹ 2021 ਮਾਡਲ ਟਾਟਾ ਨੈਕਸਨ
ਟਾਟਾ ਨੈਕਸਨ ਆ ਗਈ ਬਾਈ, 2021 ਮਾਡਲ।
XM model ਹੈ ਜੀ, ਡੀਜ਼ਲ, ਆਲਮੋਸਟ ਸਾਰੀ ਰੀਜਨਲ ਹੀ, ਸਨਰੂਫ ਵਾਲਾ ਮਾਡਲ ਹੈ ਜੀ।
ਠੀਕ ਹੈ ਜੀ, ਇਹਦਾ ਸਾਰਾ ਕੁਝ ਓਰੀਜਨਲ ਹੈ। ਅੱਛਾ, ਇਹ ਸਨਰੂਫ ਆ ਗਿਆ ਬਾਈ, ਸਨਰੂਫ ਦਿਖਾ ਦੀ।
ਹਾਂਜੀ, ਇਹ ਨਵੀਂ ਹੈਗੀ ਹੈ ਵੀਰ ਜੀ, ਨਵੀਂ ਹੈਗੀ ਹੈ 13.5 ਲੱਖ ਰੁਪਏ ਦੀ।
ਅੱਛਾ ਜੀ,
ਇਹ ਕਾਰ ਤੁਹਾਨੂੰ ਆਪਾਂ ਮੌਕੇ ਤੇ ਬਹਿ ਕੇ 7.25 ਲੱਖ ਰੁਪਏ ਦੀ ਕਾਰ ਦੇ ਦਾਂਗੇ ਜੀ।
ਅੱਛਾ ਜੀ, 7.25 ਲੱਖ ਰੁਪਏ ਦੀ ਬਾਈ ਸਨਰੂਫ ਵਾਲੀ ਹੈ, 7.25 ਲੱਖ ਰੁਪਏ ਦੀ ਤੁਹਾਨੂੰ ਆਹ ਗੱਡੀ ਮਿਲ ਜੂਗੀ, 2021 ਮਾਡਲ।
ਹਾਂਜੀ, ਇਹਦੀ ਹੋਰ ਖਾਸੀਅਤ ਇਹਦੇ ਵਿੱਚ ਜੀ, ਜੇ ਤੁਸੀਂ ਲੋਨ ਕਰਾਉਣਾ ਨਾ, ਇਹਦੇ ਅਸੀਂ 7 ਲੱਖ ਰੁਪਏ ਦਾ ਲੋਨ ਵੀ ਕਰਾ ਦਾਂਗੇ ਜੀ।
ਹਾਂਜੀ, ਪੂਰੇ 7 ਲੱਖ ਦਾ ਜੀ।
ਪੂਰੇ 7 ਲੱਖ ਦਾ ਲੋਨ ਹੋ ਜਾਊਗਾ ਤੇ ਜੀ ਕਾਰ।
ਬਾਈ ਹੋਰ ਕੀ ਚਾਹੀਦਾ ਯਾਰ ਤੁਹਾਨੂੰ? 7 ਲੱਖ, 7.25 ਦੀ ਗੱਡੀ ਹੈ, 7 ਦਾ ਪੂਰੇ ਦਾ ਲੋਨ ਕਰਾ ਕੇ ਦੇਣਗੇ ਬਾਈ।
ਕੋਈ 25,000 ਦੇ ਕੇ ਕਾਰ ਲੈ ਜਾਓ ਜੀ ਬਸ,
ਸਿਰਫ 25,000 ਦੋ ਤੇ ਆ ਗੱਡੀ ਲੈ ਜਾਓ ਸਨਰੂਫ ਵਾਲੀ, ਇਹ ਤੋਂ ਵਧੀਆ ਹੋਰ ਕੀ ਹੋਊਗਾ?
ਸਨਰੂਫ ਵਾਲੇ ਜੀ। ਹਾਂਜੀ,
ਠੀਕ ਹੈ, ਔਰ ਆਹ ਖੜੀ ਆ ਬਾਈ
ਇਹ 2017 ਮਾਡਲ Creta ਜੀ,
2017 ਮਾਡਲ Creta ਗੱਡੀ ਖੜੀ ਆ ਬਾਈ, ਇਹ ਦੇਖ ਸਕਦੇ ਹੋ, 2017 ਮਾਡਲ ਹੈ।
ਆਲ ਸਾਰੀ ਓਰੀਜਨਲ ਹੈ ਜੀ ਇਹ, ਤੇ 1.4 E।
ਠੀਕ ਹੈ ਜੀ, ਆਹ ਦਿਖਾ ਦੇ ਬਾਈ ਟਾਇਰ ਚੰਗੀ ਤਰ੍ਹਾਂ ਮਾੜੇ ਜੀ। ਠੀਕ ਹੈ, ਔਰ ਅੰਦਰੋਂ ਦਿਖਾ ਦੇ ਮਾੜੀ ਜੀ। ਆਹ ਦੇਖੋ ਬਾਈ, ਆਹ ਸਿਸਟਮ ਵਗੈਰਾ ਦਿਖਾ ਦੇ ਚੰਗੀ ਤਰ੍ਹਾਂ ਬਾਈ, ਪਿੱਛੋਂ ਵੀ ਦਿਖਾ ਦੀ ਥੋੜ੍ਹਾ ਜਿਹਾ, ਕਵਰ ਕੁਵਰ ਦੇਖ ਲਓ ਬਾਈ ਚੈੱਕ ਕਰਕੇ ਚੰਗੀ ਤਰ੍ਹਾਂ। ਠੀਕ ਹੈ
ਇਹ ਵੀ ਸਾਰੀ ਗੱਡੀ ਓਰੀਜਨਲ ਹੈ ਜੀ, ਡੀਜ਼ਲ ਵੇਰੀਐਂਟ ਹੈ ਜੀ।
ਬਾਈ, ਡੀਜ਼ਲ ਤੇ ਆ, ਉਹ ਡੀਜ਼ਲ ਸੀ, ਉਹ ਵੀ ਡੀਜ਼ਲ ਸੀ, ਆ ਵੀ ਡੀਜ਼ਲ ਆ ਬਾਈ।
ਹਾਂਜੀ, ਉਹ ਵੀ ਡੀਜ਼ਲ ਸੀਗਾ, 1.4 S model ਹੈ ਜੀ।
ਹਾਂਜੀ,
ਤੇ ਇਹ ਕਾਰ ਆਪਾਂ ਤੁਹਾਨੂੰ 7.5 ਲੱਖ ਰੁਪਏ ਡਿਮਾਂਡ ਕਰਦੇ ਹਾਂ, ਬਾਕੀ ਮੌਕੇ ਤੇ ਹੋ ਜਾਊਗਾ ਜੀ, ਕੋਈ ਗੱਲ।
ਠੀਕ ਹੈ ਜੀ, ਲੋਨ ਸਾਰੀਆਂ ਗੱਡੀਆਂ ਤੇ ਹੋ ਹੀ ਜਾਊਗਾ, ਲੋਨ ਸਾਰੀਆਂ ਗੱਡੀਆਂ ਤੇ ਹੋ ਜਾਊਗਾ।
ਸਾਰਾ ਕੁਝ ਸਭ ਸਭ ਹੋ ਜਾਊਗਾ।
ਤੇ ਇਹ ਹੈਗੀ ਆ 7.5 ਲੱਖ ਰੁਪਏ ਦੀ ਹੈ।
ਜਿੰਨੇ ਪੈਸੇ ਦੀ ਡਿਮਾਂਡ ਆਪਾਂ 80% ਲੋਨ ਕਰਾ ਦਾਂਗੇ ਜੀ, 80 ਤੋਂ 85%।
ਠੀਕ ਹੈ ਜੀ। ਬਾਈ ਜਿਹੜੀ ਵੀ ਗੱਡੀ ਹੈ, ਹਰ ਇੱਕ ਗੱਡੀ ਦਾ 80 ਤੋਂ 85% ਇਹ ਲੋਨ ਕਰਾ ਦੇਣਗੇ। ਥੋੜ੍ਹੇ ਜਿਹੇ ਪੈਸੇ ਲੈ ਕੇ ਆਉਣੇ ਨੇ, ਗੱਡੀ ਲੈ ਜਾਓ ਆਪਣੀ ਨਾਲ ਦੀ ਨਾਲ। ਠੀਕ ਹੈ, ਉਹਦੇ ਵਾਸਤੇ ਲੋਨ ਵਾਸਤੇ ਡਾਕੂਮੈਂਟ ਵਗੈਰਾ ਸਿਰਫ।
ਆਧਾਰ ਕਾਰਡ, ਪੈਨ ਕਾਰਡ ਜੀ ਬਸ, ਹਾਂਜੀ
ਕੱਲਾ ਆਧਾਰ ਕਾਰਡ ਚਾਹੀਦਾ ਤੇ ਪੈਨ ਕਾਰਡ ਚਾਹੀਦਾ।
ਹਾਂਜੀ।
ਆ Swift ਬਾਈ ਇੱਕ ਹੋਰ ਆ ਗਈ, ਕਿੰਨਾ ਮਾਡਲ ਹੈ ਜੀ ਇਹ?
ਇਹ 2017 ਮਾਡਲ ਹੈ ਜੀ, ਫਸਟ ਓਨਰ ਹੈ ਜੀ, ਡੀਜ਼ਲ ਵੇਰੀਐਂਟ ਆ, ਅਲਾਏ ਟਾਇਰ ਬਿਲਕੁਲ ਨਵੇਂ ਹੈ ਜੀ।
ਹਾਂਜੀ, ਠੀਕ ਹੈ ਬਾਈ। ਲਾਈਟ ਟਾਇਰ ਦਿਖਾ ਦੇ ਚੰਗੀ ਤਰ੍ਹਾਂ, ਬਿਲਕੁਲ ਨਵੇਂ ਪਏ ਨੇ।
ਇਹ ਵੀ ਆਲਮੋਸਟ ਓਰੀਜਨਲ ਆ ਸਾਰੀ ਕਾਰ ਜੀ।
ਹਾਂਜੀ
ਇਹਦਾ ਆਪਾਂ 5,65,000 ਰੁਪਏ ਮੰਗਦੇ ਹਾਂ, 17 ਮਾਡਲ, ABS ਬ੍ਰੇਕਾਂ ਵਾਲੀ ਹੈ ਜੀ।
ਬਾਈ, ਆਹ ਦੇਖ ਸਕਦੇ ਹੋ, 5,65,000 ਰੁਪਏ ਦੀ ਤੁਹਾਨੂੰ ਇਹ ਘੱਟ ਤੋਂ ਘੱਟ ਕਰਕੇ ਅਗਰ ਵੀਡੀਓ ਦੇਖ ਕੇ ਆਉਂਗੇ, ਬਾਈ ਕਹਿੰਦਾ ਤੁਹਾਨੂੰ 5.5 ਦੀ ਦੇ ਦਾਂਗੇ।
65,000 ਰੁਪਏ ਡਿਮਾਂਡ ਜੀ।
ਹੋਰ ਦੱਸੋ ਕਹਿੰਦਾ। ਆਹ ਦੇਖੋ, ਹੋਰ ਕੀ ਹੋਊ ਬਾਈ? ਆਹ ਦੇਖ ਸਕਦੇ ਹੋ, ਗੱਡੀਆਂ ਵਾਧੂ ਖੜੀਆਂ ਨੇ ਸਵਿਫਟਾਂ, ਠੀਕ ਹੈ। ਆਹ ਇੱਕ Swift ਰਹਿ ਗਈ ਬਾਈ। ਆਹ ਕਿੰਨੀ ਸੋਹਣੀ ਲੱਗਦੀ ਯਾਰ, ਪਿੱਛੋਂ ਦਿਖਾ ਚੰਗੀ ਤਰ੍ਹਾਂ ਬਾਈ। ਇਹ ਕਿੰਨਾ ਮਾਡਲ ਹੈ ਵੀਰੇ?
ਇਹ 2014 ਮਾਡਲ ਹੈ ਜੀ, ਫਸਟ ਓਨਰ ਹੈ ਤੇ ਆਲ ਓਰੀਜਨਲ ਹੈ ਜੀ, ਗਰੰਟੀ ਹੈ ਜੀ।
ਹਾਂਜੀ, ਠੀਕ ਹੈ, ਠੀਕ ਠੀਕ ਹੈ ਜੀ।
ਚੱਲੀ ਹੋਈ ਵੀ ਓਰੀਜਨਲ 82,000 80,000 ਚੱਲੀ ਹੈ ਜੀ। ਤੇ ਅਲਾਏ ਟਾਇਰ ਇਹਦੇ ਪਲਾਟੀ ਦੇ ਬਿਲਕੁਲ ਨਵੇਂ ਆ ਜੀ।
ਠੀਕ ਹੈ ਜੀ।
ਅਲਾਏ ਦੇਖੋ ਕਿੰਨੇ ਸੋਹਣੇ ਲੱਗਿਆ ਕਾਰ ਤੇ।
ਆ ਲਾਈ ਦਿਖਾ ਦੇ ਬਾਈ ਬਾਹਰੋਂ ਮਾੜੇ ਜੇ। ਇਹ ਫਸਟ ਓਨਰ ਹੈ?
ਫਸਟ ਓਨਰ ਜੀ, ਫਸਟ ਓਨਰ, ਡੀਜ਼ਲ ਜੀ, ਡੀਜ਼ਲ।
ਇਹ ਵੀ ਫਸਟ ਓਨਰ ਹੈ। ਡੀਜ਼ਲ ਆ? ਡੀਜ਼ਲ ਦੀ ਗੱਡੀ ਆ ਬਾਈ, ਦੇਖ ਸਕਦੇ ਹੋ, ਅਲਾਏ ਵੀਲ ਲੱਗੇ ਹੋਏ ਨੇ ਚੰਗੀ ਤਰ੍ਹਾਂ ਵਧੀਆ ਤਰੀਕੇ ਨਾਲ।
ਪਟਿਆਲੇ ਦਾ ਨੰਬਰ ਹੈ, ਫਸਟ ਓਨਰ ਹੈ ਜੀ।
ਪੰਜਾਬ ਦਾ ਨੰਬਰ ਆ ਵੀ, ਫਸਟ ਓਨਰ ਆ। ਇਹਦੀ ਕੀ ਡਿਮਾਂਡ ਆ ਜੀ?
ਇਹਦਾ 4,60,000 ਰੁਪਏ ਮੰਗਦੇ ਆਪਾਂ ਜੀ।
4,60,000 ਰੁਪਏ ਤੁਹਾਨੂੰ ਫਸਟ ਓਨਰ ਗੱਡੀ ਮਿਲ ਜੂਗੀ, ਪੰਜਾਬ ਨੰਬਰ ਆ, ਠੀਕ ਹੈ। ਤੇ ਲੋਨ ਹੋਈ ਜਾਊਗਾ, ਤੁਹਾਨੂੰ ਪਤਾ ਹੀ ਆ, ਠੀਕ ਹੈ। ਸਿਰਫ 20-30 ਹਜ਼ਾਰ ਰੁਪਏ ਦੇਣਾ ਇਹਨਾਂ ਨੂੰ, ਬਾਕੀ ਸਾਰਾ ਤੁਸੀਂ ਇੱਥੇ ਲੋਨ ਕਰਵਾ ਸਕਦੇ ਹੋ। ਵੀਰ ਜੀ, ਇੱਕ ਵਾਰੀ ਲੋਕੇਸ਼ਨ ਦੱਸ ਦਿਓ ਚੰਗੀ ਤਰ੍ਹਾਂ, ਐਡਰੈਸ ਦੱਸ ਦਿਓ।
ਲੋਕੇਸ਼ਨ ਆਪਣੀ ਹੈਗੀ ਹੈ ਜੀ, ਦੇਖੋ ਜ਼ਿਲ੍ਹਾ ਸੰਗਰੂਰ ਹੈ ਜੀ, ਪਿੰਡ ਹੈਗਾ ਚੰਨੋ, ਪੈਪਸੀ ਫੈਕਟਰੀ ਬਿਲਕੁਲ ਉਹਦੇ ਸਾਹਮਣੇ, ਪੈਪਸੀ
ਹਾਂਜੀ, ਠੀਕ ਹੈ, ਠੀਕ ਹੈ ਬਾਈ। ਉਹ ਸਾਹਮਣੇ ਦੇਖ ਬਾਈ, ਉਧਰ ਦਿਖਾਈ ਮਾੜਾ ਜਿਹਾ ਗੁੱਗੂ।
ਜਿੱਥੇ ਚਿਪਸ ਕੁਰਕੁਰੇ ਬਣਦੇ ਆ।
ਉਹ ਸਾਹਮਣੇ ਫੈਕਟਰੀ ਹੈ ਬਾਈ ਚੰਨੋ ਪੈਪਸੀਕੋ, ਇੱਥੇ ਚਿਪਸ ਬਣਦੇ ਨੇ, ਕੁਰਕੁਰੇ ਬਣਦੇ ਨੇ। ਇਹਦੇ ਓਪੋਜਿਟ ਰੋਡ ਕ੍ਰਾਸ ਕਰਕੇ ਆ ਸਾਰੀਆਂ ਗੱਡੀਆਂ ਦਾ ਸ਼ੋਰੂਮ ਆ, ਦੇਖ ਸਕਦੇ ਹੋ। ਇੱਥੋਂ ਜਿਹੜੀ ਮਰਜ਼ੀ Swift ਲੈ ਜਾਓ, ਜਿਹੜੀ ਮਰਜ਼ੀ ਗੱਡੀ ਲੈ ਜਾਓ। ਬਾਕੀ ਅਗਰ ਕਿਸੇ ਨੇ ਹੋਰ ਇਹਨਾਂ ਤੋਂ ਇਲਾਵਾ ਹੋਰ ਗੱਡੀ ਲੈਣੀ ਹੋਵੇ, ਅੱਛਾ,
ਆਪਣੇ ਕੋਲੇ ਵੀਰੇ ਕਾਰ ਬਾਜ਼ਾਰ ਆਪਣਾ ਇੱਕ ਹੋਰ ਵੀ ਆ, ਉੱਥੇ ਵੀ ਆਪਣੇ ਕੋਲੇ 8-10 ਕਾਰਾਂ ਹੋਰ ਹੈਗਾ। ਆਪਣੇ ਕੋਲੇ 20-25 ਕਾਰਾਂ ਦਾ ਸਟਾਕ ਹੁੰਦਾ ਜੀ।
ਮਤਲਬ ਕਿ ਇੱਥੇ ਆ ਕੇ ਤੁਹਾਡੇ ਕੋਲ ਗੱਡੀ ਨਹੀਂ ਹੈਗੀ, ਜਿਹੜਾ ਬੰਦੇ ਦੀ ਡਿਮਾਂਡ ਹੋਊਗੀ ਉਹ ਗੱਡੀ ਵੀ ਦਵਾ ਦੋਗੇ ਉਹਨੂੰ।
ਅਬੇ ਹਾਂਜੀ ਹਾਂਜੀ, ਹੈਗੀਆਂ ਅਵੇਲੇਬਲ ਗੱਡੀਆਂ ਆਪਣੇ ਲਈ ਹੋਰ ਵੀ ਖੜੀਆਂ ਜੀ।
ਬਾਈ ਜਿਹੜੀ ਮਰਜ਼ੀ ਲੈਣੀ ਹੈ, ਇੱਥੇ ਆ ਕੇ ਤੁਸੀਂ ਦੱਸ ਸਕਦੇ ਹੋ ਵੀ ਅਸੀਂ ਆਹ ਗੱਡੀ ਲੈਣੀ ਆ, ਉਹ ਗੱਡੀ ਬਾਈ ਦਵਾ ਦੇਣਗੇ, ਠੀਕ ਹੈ।
ਆਪਣੇ ਕੋਲੇ ਵੱਡੀਆਂ ਕਾਰਾਂ ਜਿਵੇਂ ਥਾਰ ਹੋ ਗਿਆ, ਸਕਾਰਪੀਓ ਹੋ ਗਿਆ, ਨੋਵਾ ਕ੍ਰਿਸਟਾ ਹੋ ਗਈ, ਸਾਰੀਆਂ ਗੱਡੀਆਂ ਖੜੀਆਂ ਨੇ ਆਪਣੇ ਕੋਲੇ।
ਹੂੰ ਹੂੰ ਠੀਕ ਹੈ, ਸਾਰੀਆਂ ਮਿਲ ਜਾਂਦੀਆਂ ਨੇ। ਅੱਛਾ ਜੀ,
ਆਪਣੇ ਕੋਲੇ ਕੁਛ ਕਾਰਾਂ ਇੱਥੇ ਖੜੀਆਂ, ਕੁਛ ਕਾਰਾਂ ਆਪਣੀਆਂ ਇੱਕ ਹੋਰ ਕਾਰ ਬਾਜ਼ਾਰ ਉੱਥੇ ਖੜੀਆਂ ਨੇ ਜੀ। ਉੱਥੇ ਵੱਡੀਆਂ ਗੱਡੀਆਂ ਖੜੀਆਂ ਟੋਟਲੀ ਸਾਰੀਆਂ ਆਪਣੀਆਂ ਜੀ।
ਠੀਕ ਹੈ ਜੀ। ਅੱਛਾ, ਉੱਥੇ ਬਾਈ ਸਾਰੀਆਂ ਵੱਡੀਆਂ ਖੜੀਆਂ ਨੇ, ਵੱਡੀਆਂ ਨੂੰ ਤੁਸੀਂ ਆ ਸਕਦੇ ਹੋ, ਉਹਨੂੰ ਮਿਲ ਸਕਦੇ ਹੋ। ਨੰਬਰ ਨਹੀਂ ਪਾਉਣਾ ਹਨਾ?
ਹਾਂ, ਓਨਲੀ ਪੰਜਾਬ ਨੰਬਰ।
ਹਾਂ
ਵੀਰ ਬਣ ਕੇ ਰਿਕੁਐਸਟ ਕੀ ਆ, ਤੁਸੀਂ ਜਿਹਨੇ ਪੰਜਾਬ ਨੰਬਰ ਲੈਣਾ ਉਹੀ ਕਾਲ ਕਰਿਓ।
ਬਾਈ, ਅਸੀਂ ਪੰਜਾਬ ਦੇ ਅੰਦਰ ਖੜੇ ਹਾਂ, ਸੰਗਰੂਰ ਜ਼ਿਲ੍ਹੇ 'ਚ ਖੜੇ ਹਾਂ, ਪੰਜਾਬ ਦੇ ਹੀ ਕਾਲ ਕਰਿਓ, ਠੀਕ ਆ। ਪਹਿਲਾਂ ਬਾਈ ਕਹਿ ਰਿਹਾ ਕਿ ਬਾਹਰੋਂ ਬਹੁਤ ਕਾਲ ਆਉਂਦੀ ਆ, ਬਿਹਾਰ ਬਹੂਰ ਤੋਂ, ਯੂਪੀ ਕਣੀ ਬਹੁਤ ਕਾਲਾਂ ਆਉਂਦੀਆਂ ਨੇ, ਠੀਕ ਆ।
ਬਹੁਤ ਬਾਈ ਦਾ
ਪੰਜਾਬ ਨੰਬਰ ਦੀਆਂ ਗੱਡੀਆਂ ਨੇ, ਤਾਂ ਕਰਕੇ ਆਪਣਾ ਪੰਜਾਬ ਤੋਂ ਹੀ ਕਾਲ ਕਰਿਓ।
ਤੁਹਾਡਾ ਜਿਵੇਂ ਪੇਜ ਨੂੰ ਬਹੁਤ ਦੁਨੀਆ ਵਾਲੇ ਵਾਲੇ ਦੇਖਦੇ ਨੇ, ਉਹਦੇ ਕਰਕੇ ਮੈਨੂੰ ਐ ਵੀ ਲੋਕਲ ਜੇ ਪੰਜਾਬ ਨੰਬਰ 'ਚ ਖੜੇ ਆਪਾਂ ਤਾਂ ਬਾਹਰੋਂ ਉਹਦੀ ਕਾਲ ਆਉਂਦੀ ਆ, ਉਹਨੂੰ ਆਪਾਂ ਐਡੀ ਦੂਰੋਂ ਤੋਂ ਲੈਣ ਆਉਣਾ ਨਹੀਂ ਕਿਸੇ ਨੇ।
ਉਹੀ ਗੱਲ ਆ।
ਲੋਕਲ ਪੰਜਾਬ ਨਹੀਂ ਬੰਦੇ ਨਹੀਂ ਲੈਣ ਆਉਣਾ ਪੰਜਾਬ ਵਾਲੀ ਨੇ।
ਠੀਕ ਹੈ, ਠੀਕ ਹੈ, ਸਹੀ ਗੱਲ ਹੈ ਜੀ। ਸੋ ਬਈ ਕਿਵੇਂ ਲੱਗੀ ਵੀਡੀਓ ਦੱਸਿਓ, ਕਿਵੇਂ ਲੱਗੇ ਬਾਈਆਂ ਦਾ ਰੇਟ, ਠੀਕ ਹੈ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।